ਤੋਂ ਅਠਾਰਾਂ ਸਾਲ ਪੁਰਾਣੇ ਬਹੁਤ ਚਰਚਿਤ ਮੋਗਾ ਸੈਕਸ ਸਕੈਂਡਲ ਮਾਮਲੇ ਵਿੱਚ ਮੋਹਾਲੀ ਸਥਿਤ ਸੀਬੀਆਈ ਵਿਸ਼ੇਸ਼ ਅਦਾਲਤ ਨੇ ਚਾਰ ਪੁਲਿਸ ਅਧਿਕਾਰੀਆਂ, ਯਾਨੀ ਕਿ ਸਾਬਕਾ ਐਸਐਸਪੀ ਦਵਿੰਦਰ ਸਿੰਘ ਗਰਚਾ, ਸਾਬਕਾ ਐਸਪੀ ਹੈੱਡਕੁਆਰਟਰ ਪਰਮਜੀਤ ਸਿੰਘ ਸੰਧੂ, ਸਾਬਕਾ ਐਸਐਚਓ ਥਾਣਾ ਸਿਟੀ ਮੋਗਾ ਰਮਨ ਕੁਮਾਰ ਅਤੇ ਪੁਲਿਸ ਸਟੇਸ਼ਨ ਮੋਗਾ ਦੇ ਇੰਸਪੈਕਟਰ ਅਮਰਜੀਤ ਸਿੰਘ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾਈ ਹੈ ਤੇ ਦੋ ਦੋ ਲੱਖ ਰੁਪਏ ਦੇ ਜੁਰਮਾਨਾ ਅਦਾ ਕਰਨ ਦਾ ਹੁਕਮ ਦਿੱਤਾ ਹੈ। ਤਾਂ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਸ਼ਿਕਾਇਤਕਰਤਾ ਰਣਜੀਤ ਸਿੰਘ ਨੇ ਕਿਹਾ ਕਿ ਫੈਸਲਾ ਬਹੁਤ ਵਧੀਆ ਹੈ। ਉਹਨਾਂ ਕਿਹਾ ਕਿ ਉਹ ਫੈਸਲੇ ਤੋਂ ਸੰਤੁਸ਼ਟ ਨੇ। ਤਾਂ ਦੱਸਣਯੋਗ ਹੈ ਕਿ ਅਦਾਲਤ ਨੇ ਉਨੱਤੀ ਮਾਰਚ ਨੂੰ ਇਸ ਮਾਮਲੇ ਵਿੱਚ ਚਾਰੇ ਮੁਲਜ਼ਮਾਂ ਨੂੰ ਦੋਸ਼ੀ ਠਹਿਰਾਇਆ ਸੀ, ਜਿਸ ਮਗਰੋਂ ਅੱਜ ਮੁਲਜ਼ਮਾਂ ਨੂੰ ਸਜ਼ਾ ਦਾ ਐਲਾਨ ਕੀਤਾ ਹੈ। ਤੇ ਸੀਬੀਆਈ ਅਦਾਲਤ ਨੇ ਦਵਿੰਦਰ ਸਿੰਘ ਗਰਚਾ ਅਤੇ ਪੀਸੀ ਪੀਸੀਐਸ ਦੀ ਅਗਵਾਈ ਹੇਠ ਇੱਕ ਕਮੇਟੀ ਦਾ ਗਠਨ ਕੀਤਾ ਹੈ। ਤਾਂ ਸੰਧੂ ਨੂੰ ਭ੍ਰਿਸ਼ਟਾਚਾਰ ਰੋਕਥਾਮ ਐਕਟ ਦੀ ਧਾਰਾ ਤੇਰਾਂ ਡੀ ਦੇ ਨਾਲ ਤੇਰਾਂ ਦੋ ਦੇ ਤਹਿਤ ਦੋਸ਼ੀ ਪਾਇਆ ਗਿਆ। ਇਸੇ ਤਰ੍ਹਾਂ ਰਮਨ ਕੁਮਾਰ ਅਤੇ ਅਮਰਜੀਤ ਸਿੰਘ ਨੂੰ ਪੀਸੀ ਐਕਟ ਅਤੇ ਭਾਰਤੀ ਦੰਡਵਾਲੀ ਦੀ ਧਾਰਾ ਤਿੰਨ ਸੌ ਚੁਰਾਸੀ ਜ਼ਬਰਨ ਵਸੂਲੀ ਤਹਿਤ ਦੋਸ਼ੀ ਠਹਿਰਾਇਆ ਸੀ, ਜਿਸ ਦੇ ਵਿੱਚ ਅਮਰਜੀਤ ਸਿੰਘ ਨੂੰ ਧਾਰਾ ਤਿੰਨ ਸੌ ਚੁਰਾਸੀ ਅਤੇ ਧਾਰਾ ਪੰਜ ਸੌ ਗਿਆਰਾਂ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ।
ਅੱਜ ਉਹਦੇ ਵਿੱਚ ਸਜ਼ਾ ਸੁਣਾਈ ਗਈ ਹੈ ਜਿਹੜੀ ਹੈ ਚਾਰ ਅਧਿਕਾਰੀਆਂ ਨੂੰ, ਕੀ ਕਹਿਣਾ ਚਾਹੋਗੇ? ਸੈਟੀਸਫਾਈ ਹੋ? ਲੰਬਾ ਅਠਾਰਾਂ ਸਾਲ ਤੁਹਾਡਾ ਮਾਮਲਾ ਚੱਲਦਾ ਰਿਹਾ।
ਅਠਾਰਾਂ ਸਾਲ ਤੋਂ ਸਾਨੂੰ ਬਹੁਤ ਉਮੀਦ ਸੀਗੀ, ਪਰ ਜੋ ਫੈਸਲਾ ਸੁਣਾਇਆ ਜੱਜ ਸਾਹਿਬ ਨੇ ਉਹ ਵਧੀਆ ਸੁਣਾਇਆ। ਅਸੀਂ ਸੈਟੀਸਫਾਈ ਹਾਂ।
ਕਿੰਨੀ ਕੁ ਸਜ਼ਾ ਹੋਈ ਹੈ ਇਹਦੇ ਵਿੱਚ?
ਇਹ ਪੰਜ ਪੰਜ ਸਾਲ ਦੀ ਹੋਈ ਹੈ ਚਾਰਾਂ ਨੂੰ, ਅਹ ਰਮਨ ਕੁਮਾਰ ਨੂੰ ਤਿੰਨ ਸਾਲ ਐਕਸਟਰਾ।
ਕਿਵੇਂ ਤੁਸੀਂ ਬਹੁਤ ਬਹੁਤ ਮੁਸ਼ਕਲ ਨਾਲ ਕੱਢੇ ਹੋਗੇ ਅਠਾਰਾਂ ਸਾਲ ਤੋਂ ਹਟਣ ਲਈ ਕਿਹਾ, ਧਮਕੀਆਂ ਮਿਲੀਆਂ, ਕਿਹਾ ਵੀ ਵਾਪਸ ਚਲੇ ਜਾਓ ਰਹਿਣ।
ਵਾਪਸ ਲੈਣ ਨੂੰ ਵੀ ਕਿਹਾ ਸੀਗਾ, ਅਹ ਬੰਦੇ ਵੀ ਪਾਏ ਸੀ, ਪਰ ਮੈਂ ਦਬਣਾ ਨਹੀਂ ਸੀਗਾ। ਹਾਂ, ਮੇਰਾ ਇਹ ਮਾਈਂਡ ਹੀ ਬਣਿਆ ਹੋਇਆ ਸੀ ਵੀ ਮੈਂ ਦਬਣਾ ਨਹੀਂ।
ਮੈਨੂੰ ਲੱਗਦਾ ਬਹੁਤ ਸਜ਼ਾ ਹੈ।
ਬਹੁਤ ਸਜ਼ਾ ਹੂੰ ਸਜ਼ਾ ਤਾਂ ਹੁਣ ਮੰਨੇ ਦੀ ਹੁੰਦੀ ਹੈ।
ਇਸ ਮਾਮਲੇ ਦਾ ਥੋੜਾ ਬੈਕਗ੍ਰਾਉਂਡ ਦੱਸ ਦਿਓ ਇੱਕ ਵਾਰੀ, ਕੀ ਸੀਗਾ?
ਬੈਕਗ੍ਰਾਉਂਡ ਦੋ ਹਜ਼ਾਰ ਸੱਤ ਤੋਂ ਅਹ, ਮਸਲਾ ਸਾਹਮਣੇ ਆਇਆ ਸੀਗਾ। ਇੱਕ ਲੜਕੀ ਸੀਗੀ ਮਨਪ੍ਰੀਤ ਕੌਰ ਤੇ ਮਨਜੀਤ ਕੌਰ, ਇਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਸਿਟੀ ਵਨ ਥਾਣੇ ਤੋਂ। ਰਮਨ ਕੁਮਾਰ ਐਸਐਚਓ ਸੀਗਾ ਉੱਥੇ। ਇਹਨਾਂ ਨੇ ਫਿਰ ਇੱਕ ਉਹਦਾ ਬਣਾ ਕੇ ਹੋਊਗਾ, ਵੱਡੇ ਵੱਡੇ ਬੰਦੇ, ਡਾਕਟਰ, ਦੂਜੇ ਬਿਜ਼ਨਸਮੈਨ ਬੰਦੇ, ਅਹ, ਇੱਕ ਦੋ ਅਹ, ਕਬੱਡੀ ਖਿਡਾਰੀ ਵੀ ਸੀਗੇ ਤੇ ਸੁਨਿਆਰੇ ਵੀ ਸੀਗੇ। ਉਹਨਾਂ ਤੋਂ ਫਿਰ ਇਹਨਾਂ ਨੇ ਪੈਸੇ ਲੈਣੇ ਸਟਾਰਟ ਕਰਤੇ ਸੀ। ਪੈਸੇ ਲੈ ਲੈਂਦੇ ਸੀ, ਜਿਹੜਾ ਕੋਈ ਮਾੜਾ ਜਿਹਾ ਅੜਦਾ ਸੀਗਾ ਉਹ ਤੇ ਪਰਚਾ ਦਰਜ ਹੋ ਜਾਂਦਾ ਸੀ ਮੇਰੇ ਵਾਂਗੂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਰਮਨ ਕੁਮਾਰ ਐਸਐਚਓ ਨੂੰ ਬਦਲ ਕੇ ਅਮਰਜੀਤ ਲਾ ਦਿੱਤਾ ਸੀ। ਅਮਰਜੀਤ ਦਾ ਮੈਨੂੰ ਫੋਨ ਆਉਂਦਾ ਇੱਕ ਤਰੀਕ ਨੂੰ, ਉਹਨੇ ਮੈਥੋਂ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ। ਮੈਂ ਉਹਨੂੰ ਕਿਹਾ ਸੀ ਵੀ ਮੈਂ ਇਸ ਕੰਮ 'ਚ ਹੈ ਨਹੀਂ। ਫਿਰ ਇਹਨਾਂ ਨੇ ਕਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਰਿਕਾਰਡਿੰਗ ਹੋ ਗਈ ਆ, ਫਿਰ ਇਹਨਾਂ ਨੇ ਮੇਰੇ ਤੇ ਬਾਘੇ ਪੁਰਾਣੇ ਪਰਚਾ ਦਰਜ ਦਿੱਤਾ ਸੀ ਸਾਡੇ ਛੇ ਜਣਿਆਂ ਤੇ।
ਮਨੀਸ਼ ਜੀ, ਸਿਰਫ ਇੱਕੋ ਰਿਕਾਰਡਿੰਗ ਦੇ ਉੱਤੇ ਸਾਰਾ ਕੇਸ ਚੱਲ ਗਿਆ?
ਪੈਰਵਾਈ ਇੱਕੋ ਰਿਕਾਰਡਿੰਗ ਤੇ ਨਹੀਂ ਚੱਲਿਆ, ਪੈਰਵਾਈ ਫਿਰ ਮੈਂ ਕਰਦਾ ਰਿਹਾ। ਹਾਂਜੀ, ਫਿਰ ਮੈਂ ਵੱਡੇ ਅਫਸਰਾਂ ਨੂੰ ਮਿਲਿਆ, ਏਡੀਜੀਪੀ ਨਾਲ ਆਰਡਰ ਨੂੰ ਮਿਲਿਆ, ਚੰਦਰ ਸ਼ੇਖਰ ਨੂੰ। ਫਿਰ ਉਹਨੇ ਡੀਆਈਜੀ ਦੀ ਈਸ਼ਵਰ ਚੰਦਰ ਰਾਏ ਦੀ ਲਾਈ ਇਨਕੁਆਰੀ। ਉੱਥੋਂ ਫਿਰ ਡੀਐਸਪੀ ਭੁਪਿੰਦਰ ਸਿੰਘ, ਐਲ ਕੇ ਜਾਦਵ ਐਸਐਸਪੀ ਫਰੀਦਕੋਟ, ਇਹਨਾਂ ਨੇ ਫਿਰ ਸਾਰਿਆਂ ਨੇ ਇਨਕੁਆਰੀ ਕਦੋਂ ਕੀਤੀ, ਫਿਰ ਉੱਪਰਲੇ ਅਫਸਰਾਂ ਨੂੰ ਦੱਸਿਆ ਵੀ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਵਾ।
ਇਸ ਕਰਕੇ।
ਸਜ਼ਾ ਹੋਈ ਹੈ ਪੰਜ ਪੰਜ ਸਾਲ ਦੀ, ਪੰਜਾਹ ਜਣਿਆਂ ਨੂੰ ਇਹਨਾਂ ਨੇ ਜਿਹੜਾ ਬਲੈਕਮੇਲਿੰਗ ਕੀਤੀ ਗਈ, ਮੰਨਦੇ ਹੋ ਵੀ ਸਜ਼ਾ ਇਹ ਬਹੁਤ ਘੱਟ ਹੈ ਇਹਨਾਂ ਨੂੰ?
ਸਜ਼ਾ ਘੱਟ ਤਾਂ ਨਹੀਂ ਕਹਿ ਸਕਦੇ, ਕਿਹੜੇ ਅਹ, ਜਦੋਂ ਕੋਈ ਕ੍ਰਾਈਮ ਕਰਦਾ ਇਹਦੇ ਚ ਵਿੱਚ ਲੈਣ ਇੰਨੀ ਕੁ ਸਜ਼ਾ ਹੋਣੀ ਸੀ ਇਹਦੇ ਚ, ਕਿਉਂ ਹੋਰ ਇੱਕ ਪੈਸੇ ਦਾ ਲੈਣ ਦੇਣ ਸੀਗਾ।
ਕਰਪਸ਼ਨ ਦੀ।